ਆ ਕਿਹੜਾ ਚਾਹ ਨਹੀਂ ਪੀਤੀ, ਪਾਣੀ ਨਹੀਂ ਪੀਤਾ, ਮੇਰੇ ਛਾਲ ਦਾ ਪਤਾ ਨਹੀਂ ਕਿਹਦਾ ਮੂੰਹ ਦੇਖਿਆ ਹੈ ਚੱਲ ਕੀ ਪਤਾ ਨਹੀਂ। ਓਏ ਆ ਕਿਹੜਾ ਖੜਕਾਈ ਜਾਂਦਾ ਬਾਹਰ? ਓਏ ਆ ਜਾ ਭਾਈ, ਕੌਣ ਆ?
ਬਾਈ ਮੈਂ ਤਾਂ ਭੈਣ ਨੂੰ ਮਿਲਣਾ ਸੀ, ਕਿੱਥੇ ਘਰੇ ਹੀ ਹੈਗੀ?
ਉਹ ਭੈਣ ਤੇਰੀ ਇੱਥੇ ਸੀ, ਪਤਾ ਨਹੀਂ ਕਦੋਂ ਨਿਕਲ ਗਈ ਉੱਧਰ ਗਈ। ਘਰੇ ਕਿਹੜਾ ਖਾਧੀ ਆ ਉਹ? ਕੰਮ ਸੀ ਭਾਈ ਕੋਈ?
ਹਾਂ ਬਾਈ, ਕੰਮ ਸੀਗਾ ਮਾੜਾ ਜਿਹਾ, ਉਧਰ ਭੇਜ ਦਿਓ ਜੇ ਆ ਗਈ।
ਭੇਜ ਦੂੰ।
ਠੀਕ ਹੈ।
ਆਹੋ, ਉਹ ਕਿਹੜਾ ਘਰੇ ਖਾਧੀ ਆ ਉਹ? ਘਰੇ ਘਰੇ ਨਹੀਂ ਖਾਧੀ, ਭੇਜ ਦੂੰ ਜਦੋਂ ਆ ਗਈ। ਪੀਨੇ ਕੋਈ ਚਾਹ ਦਾ ਘੁੱਟ ਗਲਦੇ ਆ, ਇਹ ਤਾਂ ਤੜਕੀ ਭੱਜ ਜਾਂਦੀ ਆ, ਪਤਾ ਨਹੀਂ ਕੀ ਕਰਦੀ ਆ ਕੀ ਨਾ ਕਰਦੀ ਆ। ਓ ਸੁਖੀ, ਓ ਸੁਖੀ, ਉਹਦੇ ਆ।
ਆਉਣੀ ਆ ਬਾਪੂ।
ਸੁਣ ਲਿਆ ਕਰ ਭਾਈ, ਸੁਣ ਲਿਆ ਕਰ, ਤੜਕੇ ਦਾ ਭੁੱਖਣ ਭਾਣਾ ਬੈਠਾ ਹੈ। ਬੈਠ ਇੱਥੇ।
ਹਾਂਜੀ ਬਾਪੂ।
ਆ ਤੇਰੀ ਮਾਂ ਕਿੱਧਰ ਗਈ ਐ?
ਪਤਾ ਨਹੀਂ ਬਾਪੂ।
ਪਤਾ ਨਹੀਂ, ਪਤਾ ਨਹੀਂ, ਲੈ ਨਾ ਮੈਨੂੰ ਦੱਸ ਕੇ ਜਾਂਦੀ ਆ ਨਾ ਤੈਨੂੰ ਦੱਸ ਕੇ ਜਾਂਦੀ ਆ, ਉਹੀ ਨਿਕਲੀ ਉਧਰ ਹੀ ਫਿਰਦੀ ਐ।
ਬਾਪੂ, ਮੈਂ ਤਾਂ ਤੇਰੇ ਨਾਲ ਗੱਲ ਜੀ ਕਰਨੀ ਸੀ ਮੇਰੀ ਫੀਸ ਦੀ।
ਫੀਸ ਤਾਂ ਭਰ ਦਾਂਗੇ ਭਾਈ, ਫੀਸ ਭਰ ਦਾਂਗੇ, ਮੈਂ ਲਾਉਂਗਾ ਦੋ ਦਿਹਾੜੀਆਂ ਤੇ ਫਿਰ ਤੇਰੀ ਫੀਸ ਵੀ ਭਰ ਦਾਂਗੇ। ਤੂੰ ਐਂ ਕਰ, ਜਾਂ ਚਾਹ ਦੀ ਘੁੱਟ ਬਣਾ ਲੈ।
ਹਾਂ ਬਾਪੂ, ਮੈਂ ਤਾਂ ਚਾਹ ਧਰੀ।
ਐਵੇਂ ਨਾ ਫਿਕਰ ਕਰਿਆ ਕਰ, ਤੇਰੇ ਪਿਓ ਹੁੰਦੇ ਮੈਂ ਤੈਨੂੰ ਦੱਸਾਂ ਗੱਲ। ਹਾਂ, ਆਉਂ ਜੇ ਉਹਦੀ ਬਣਾਉਂ ਰੇਲ ਵੀ ਬਿਨਾਂ ਦੱਸੇ ਪੁੱਛੇ ਕੁੜੀ ਮਚਾ ਜਾ ਘਰੇ, ਵੀ ਤੂੰ ਹੀ ਚੱਕਦੀ ਆ ਪੂਛ ਕੇ ਤੇ ਨੂੰ ਲੰਘ ਜਾਂਦੀਆਂ, ਕਿਤੇ ਨੂੰ ਲੰਘ ਜਾਂਦੀਆਂ ਨੇ। ਮੈਨੂੰ ਤਾਂ ਉਹੀ ਮਾਂ ਛੱਡਿਆ, ਮਾਂ ਨਹੀਂ ਛੱਡਿਆ। ਕੋਈ ਨਹੀਂ, ਆਉਣ ਦੇ, ਬਣਾਉਂ ਉਹਦੀ ਰੇਲ ਮੈਂ।
ਹੁਣ ਪਤਾ ਨਹੀਂ ਕਿੱਧਰ ਨੂੰ ਵਗ ਗਈ। ਉਹ ਕਹਿੰਦੀ ਲੋਨ ਲੈਣਾ, ਲੋਨ ਲੈਣਾ, ਪਤਾ ਨਹੀਂ ਲੈ ਕਿੱਥੇ ਹੋਊ ਕਿੱਥੇ ਨਾ। ਲੈ ਭੈਣੇ, ਮੈਂ ਤਾਂ ਤੇਰੇ ਘਰੇ ਗਈ ਸੀਗੀ, ਤੈਨੂੰ ਹੀ ਭਾਲਦੀ ਸੀ।
ਹਾਂ ਭੈਣੇ, ਕੀ ਕੰਮ ਸੀਗਾ?
ਕੰਮ ਸੀ ਭੈਣੇ ਤੇਰੇ ਤੱਕ।
ਕੀ ਕੰਮ ਸੀ ਭੈਣੇ?
ਭੈਣੇ ਲੋਨ ਵਾਲੇ ਆਏ ਨੇ, ਲੋਨ ਕਰਦੇ ਨੇਗੇ।
ਅੱਛਾ।
ਹਾਂ, ਉਹ ਬੁੜੀਆਂ ਦੀ ਕਰਦੇ ਨੇ ਲੋਨ।
ਅੱਛਾ। ਅੱਛਾ।
ਹਾਂ, ਜੇ ਤੂੰ ਦੱਸ, ਤੂੰ ਕਰਨਾ ਗੱਲ ਵਿੱਚ ਪੈਣਾ, ਬੜੀ ਦੀ ਲੋੜ ਆ ਸਾਨੂੰ।
ਤੇ ਮੈਨੂੰ ਹਾਂ ਹਾਂ ਮੈਂ ਤਾਂ ਮੈਨੂੰ ਤਾਂ ਲੋ ਮੈਨੂੰ ਲੋੜ ਹੈ, ਮੈਨੂੰ ਵੀ ਲੋੜ ਹੈ ਭੈਣੇ।
ਠੀਕ ਹੈ, ਫਿਰ ਤੂੰ ਫਿਰ ਤੂੰ ਆਧਾਰ ਕਾਰਡ ਲੈ ਆਈ ਆਪਦਾ ਨਾਲ, ਚੱਕ ਲਈ, ਠੀਕ ਹੈ ਨਾ?
ਹਾਂ, ਕਰਵਾ ਦੇ ਫਿਰ ਤੂੰ। ਅੱਛਾ। ਕਦੋਂ ਆਵਾਂ?
ਤੂੰ ਆ ਜੀ ਕੱਲ੍ਹ ਨੂੰ, ਆ ਜੀ ਕੱਲ੍ਹ ਨੂੰ, ਬੁਲਾਇਆ ਉਹਨਾਂ ਨੂੰ।
ਕਿੰਨੇ ਵਜੇ?
ਦਸ ਕੁ ਵਜੇ ਆ ਜੀ ਤੂੰ।
ਆ ਜੂੰਗੀ ਭੈਣੇ ਮੈਂ, ਮੈਨੂੰ ਲੋੜ ਹੈ।
ਠੀਕ ਹੈ, ਉਹ ਵੀ ਬੁੜੀਆਂ ਤਿਆਰ ਨੇ, ਬਸ ਤੂੰ ਆ ਜੀ, ਠੀਕ ਹੈ।
ਹਾਂ ਹਾਂ, ਨਾ ਮੈਂ ਆ ਜੂੰਗੀ ਤੜਕੇ ਤੁਹਾਡੇ ਕੋਲੇ।
ਠੀਕ ਠੀਕ ਹੈ ਭੈਣੇ।
ਹੋਰ ਆ ਜਾਓ, ਚਾਹ ਪਾਣੀ ਪੀ ਕੇ ਵਗ ਜਾਓ ਭੈਣੇ।
ਨਾ ਨਾ, ਬਸ ਭੈਣੇ ਹੁਣ ਤਾਂ ਹਮ, ਮੈਂ ਘਰੋਂ ਤਾਂ ਆਈ ਸੀ।
ਅੱਛਾ, ਹਾਂ ਮੈਂ ਤੜਕੇ ਆਉਂਗੀ ਫਿਰ ਤੁਹਾਡੇ ਕੋਲ ਗਿਆਰਾਂ ਵਜੇ।
ਠੀਕ ਹੈ ਭੈਣੇ, ਠੀਕ ਹੈ, ਚੰਗਾ।
ਠੀਕ ਆ ਭੈਣੇ, ਠੀਕ ਆ। ਆ ਬੈਠਾ ਵਿਹਲੜ, ਵਿਹਲੜ ਨੂੰ ਫਿਕਰ ਨਹੀਂ ਫਾਕਾ ਨਹੀਂ ਕਾਸੇ ਦਾ, ਚੜ੍ਹਦੇ ਦਾ ਨਹੀਂ ਲਹਿੰਦੇ ਦਾ ਨਹੀਂ ਪਤਾ, ਇੱਥੇ ਮੰਜਾ ਡਾਹ ਲੈਂਦਾ ਗਾ, ਇੱਥੇ ਹੀ ਬੈਠਾ ਰਹਿੰਦਾ ਗਾ।
ਨਹੀਂ ਹੋਰ ਮੈਂ ਹੁਣ ਕੋਠੇ ਤੇ ਬੈਠਾਂ ਕਰਕੇ ਕੋਠੇ।
ਕੋਠੇ ਤੇ ਬਹਿ ਜਾ।
ਹਾਂ, ਤੂੰ ਕਿੱਥੋਂ ਆਈ ਆ?
ਹਾਂ ਬਹਿ ਜਾ, ਕੋਠੇ ਤੇ ਬਹਿ ਜਾ। ਮੈਂ ਤਾਂ ਆਈ ਆ ਤੇਰਾ ਸਿਆਪਾ ਕਰਕੇ।
ਤੈਨੂੰ ਕੀ ਪਤਾ ਮੈਂ ਮੈਂ ਕਿੱਥੇ ਕਿੱਥੇ ਕੀ ਕੀ ਪਾਪੜ ਵੇਲਦੀ ਫਿਰਦੀ ਆਂ ਆਪਦੀ ਜਾਨ ਤੇ।
ਨੀ ਪਾਪੜ ਕਾਹਨੂੰ ਬੇਲਦੀਆਂ ਤੂੰ? ਤੂੰ ਤਾਂ ਬੀਆਂ ਨੀਵੀਆਂ ਕਰਦੀਆਂ, ਇਧਰੋਂ ਮਾਰਦੀਆਂ ਪਾਲੀ ਵੀ ਨਿਕਲਦੀਆਂ, ਪਾਲੀ ਬਣ ਕੇ ਚੌਥੀ ਵੀ ਤੇ ਨਿਕਲਦੀਆਂ ਤੂੰ।
ਹੂੰ, ਤੂੰ ਮੰਜਾ ਤੋੜੀ ਜਾਇਆ ਕਰ ਸਾਰੀ ਦਿਹਾੜੀ।
ਮੰਜਾ ਕੀ ਤੋੜਨਾ, ਮੈਂ ਤਾਂ ਦਿਹਾੜੀ ਜਾਣਾ ਸੀ, ਹੁਣ ਰੋਟੀਆਂ ਕੌਣ ਪਕਾਈਆਂ?
ਹਾਂ ਹਾਂ ਦਿਹਾੜ ਲੱਕੇ ਕਿਸੇ ਨੇ ਕਿਉਂ ਨਹੀਂ ਪਕਾਈਆਂ?
ਕਿਸੇ ਨੇ ਨਹੀਂ ਪਕਾਈਆਂ।
ਸਾਰੇ ਟੱਬਰ ਨੇ ਰੋਟੀਆਂ ਤੇਰੇ ਵਾਰੀ ਪਕਾਈਆਂ ਨਹੀਂ। ਹੁਣ ਉਹ, ਅ, ਕੰਮ ਚ ਉਲਟਾ ਤਾਂ ਤੂੰ ਹੋਇਆ ਪਿਆਗਾ ਵਿਹਲੜ।
ਮੈਂ ਤਾਂ ਆਪੀ ਵਿਹਲਾ ਆ।
ਹਾਂ ਵਿਹਲੜ ਇੱਥੇ ਬੈ- ਬੈਠਾ ਰਹਿੰਦਾ ਮੰਜਾ ਡਾ ਕੇ, ਧਰਨਾ ਲਾ ਕੇ ਬਾਹਰ ਚ ਆਉਂਦੀਆਂ ਜਾਂਦੀਆਂ ਨੂੰ ਦੇਖਦਾ ਰਹਿੰਦਾ ਗਾ।
ਨੀ ਕਿਹਨੂੰ ਦੇਖ ਲਿਆ ਮੈਂ, ਕਿਹਨੂੰ ਦੇਖ ਲਿਆ?
ਦੇਖਦਾ ਹੀ ਆ ਫਿਰ ਇੱਥੇ ਜਦੋਂ ਬੈਠਾ ਹੈ।
ਚੁੱਪ ਕਰਕੇ ਬਹਿ, ਚੁੱਪ ਕਰਕੇ ਬਹਿ, ਮੈਥੋਂ ਛੇਤਨ ਨਾ ਖਾਈ, ਮੈਂ ਤੈਨੂੰ ਦੱਸਾਂ।
ਮੈਂ ਤਾਂ ਚੁੱਪ ਹੀ ਕਰੀ ਹੋਈ ਆ।
ਹਾਂ ਵਗ ਜਾ।
ਤੇ ਤੈਥੋਂ ਤਾਂ ਹੋਰ ਉਮੀਦ ਵੀ ਕੀ ਆ? ਤੈਥੋਂ ਕੁਛ ਉਮੀਦ ਨਹੀਂ, ਬਸ ਤੂੰ ਤਾਂ ਜੁੱਤੀਆਂ ਮਾਰਨ ਜੋਗਰਾ ਜਾਂ ਐ ਵੱਜਣ ਵਾਲਾ ਹੀ ਆ ਤੂੰ, ਹੋਰ ਨਹੀਂ ਤੂੰ ਕੁਛ ਕਰਨ ਜੋਗਰਾ।
ਉਮੀਦ ਕੀ ਹੈ? ਭੱਜਣ ਵਾਲਾ ਕੁੜੀ ਆਉਂਦੀ ਆ ਨੀ, ਕੁੜੀ ਆਉਂਦੀ ਆ, ਦੇਖ ਲੈ। ਆ ਜਾ ਆ ਜਾ।
ਹਾਂ ਕੁੜੀ ਆਉਂਦੀ ਆਉਂਦੀ ਆ, ਕੁੜੀ ਨੂੰ ਕਾਹਨੂੰ ਪਤਾ ਹੈਗਾ ਤੇਰੀਆਂ ਕਰਤੂਤਾਂ ਦਾ?
ਹਾਂ
ਤੇਰੀਆਂ ਕਰਤੂਤਾਂ ਦਾ ਨਹੀਂ ਪਤਾ ਹੈਗਾ, ਚੋਰੇ ਦੀਆਂ ਦਾ, ਕਾਲੇ ਮੂੰਹ ਵਾਲਾ।
ਕਾਲੇ ਮੂੰਹ ਵਾਲਾ ਬੂਰੀ ਮੈਂ ਦੇਖ ਲੈ ਕਿਵੇਂ ਭੜਕਦੀ ਫਿਰਦੀ ਆ ਬੂਰੀ ਮੈਂ।
ਮੈਂ ਤਾਂ ਪੜ੍ਹਦੀ ਹੀ ਨਹੀਂ ਹੈਗੀ ਬੇਬੇ, ਤੁਸੀਂ ਕਲੇਸ਼ ਨਾ ਪਾਇਆ ਕਰੋ ਘਰੇ।
ਕਲੇਸ਼ ਦੀ ਗੱਲ ਨਹੀਂ, ਹੁਣ ਤੇਰੇ ਸਾਹਮਣੇ ਦੇਖ ਲੈ, ਉਹ ਡੱਕਾ ਤੋੜਦਾ ਹੈਗਾ ਵਿਹਲੜ ਕਿਸੇ ਥਾਂ ਦਾ।
ਚੱਲ ਕੋਈ ਨਾ।
ਤੂੰ ਦੱਸ ਮੈਨੂੰ ਡੱਕਾ ਤੋੜਦਾ ਹੈਗਾ ਹੈ?
ਚੱਲ ਕੋਈ ਨਾ, ਤੂੰ ਕਲੇਸ਼ ਨਾ ਪਾਇਆ ਕਰ।
ਮੈਂ ਤਾਂ ਨਹੀਂ ਕਲੇਸ਼ ਪਾਉਂਦੀ, ਤੇਰੀ ਮਾਰੀ ਮੈਂ ਕਹਿੰਦੀ ਆ ਵੀ ਚਿਰ ਤੇਰੀ ਫੀਸ ਫੂਸ ਭਰ ਦਿਆਂ।
ਮੈਂ ਪੜ੍ਹਦੀ ਹੋਈ ਨਹੀਂ, ਬਸ ਚੁੱਪ ਰਹਿ ਤੂੰ।
ਮੈਂ ਤਾਂ ਕੋਈ ਨਾ ਚੁੱਪ ਹੀ ਆਂਗੀ। ਤੇ ਪੜ੍ਹ ਕੇ ਫਿਰ ਹੁਣ ਜਦੋਂ ਇੰਨੀ ਤੂੰ ਪੜ੍ਹਾਈ ਕਰ ਲਈ, ਤੇਰੀ ਪੜ੍ਹਾਈ ਥੋੜੋ ਖਰਾਬ ਕਰਨੀ ਹੈਗੀ।
ਚੱਲ ਕੋਈ ਨਾ।
ਤੇਰੀ ਪੜ੍ਹਾਈ ਬਾਰੇ ਵੀ ਗਾਹਾਂ ਅੱਜ ਕੱਲ੍ਹ ਪੜ੍ਹੀਆਂ ਲਿਖੀਆਂ ਤੋਂ ਬਿਨਾਂ ਤਾਂ ਰਿਸ਼ਤਾ ਵੀ ਨਹੀਂ ਕੋਈ ਲੈਂਦਾ। ਅਗਲਾ ਕਹਿੰਦਾ ਕਿੰਨੀ ਪੜ੍ਹੀ ਹੋਈ ਆ ਕੁੜੀ, ਲੈਂਦਾ ਕੋਈ?
ਚੱਲ ਕੋਈ ਨਾ, ਤੂੰ ਕਲੇਸ਼ ਨਾ ਪਾਇਆ ਕਰ।
ਮੈਂ ਤਾਂ ਨਹੀਂ ਪਾਉਂਦੀ ਕਲੇਸ਼, ਉਹਨੂੰ ਸਮਝਾ ਦਿਆ ਕਰ ਤੂੰ ਮਾੜਾ ਮੋਟਾ ਅਕਲ ਦੇ ਥੋਥੇ ਨੂੰ।
ਕੋਈ ਨਾ, ਮੈਂ ਬਾਪੂ ਨੂੰ ਸਮਝਾਉਂਗੀ।
ਪਤਾ ਨਹੀਂ ਕੀ ਖਾ ਖਾਂਦਾ ਖਾਣੀ ਕੀ ਨਾ ਖਾਂਦਾ ਗਾ। ਉਹਨੂੰ ਉਹਦੇ ਉਹਦੇ ਮਾੜਾ ਮੋਟਾ ਸਿਰ 'ਚ ਤੇਲ ਤੂਲ ਝੱਸ ਦੇ ਕੰਜਰ ਦੇ, ਜੇ ਮਾੜੀ ਮੋਟੀ ਉਹਨੂੰ ਅਕਲ ਆ ਜੇ ਨਾ। ਮੈਂ ਹੁਣ ਅ, ਆਈ ਸੀਗੀ ਤੇਰੀ ਆਂਟੀ ਮੇਰੇ ਕੋਲੇ, ਉਹਦੇ ਨਾਲ ਮੈਂ ਗੱਲ ਕਰਕੇ ਕੋਈ ਨਾ ਫੀਸ ਦਾ ਮੈਂ ਕਰਦੀ ਆ ਤੇਰਾ ਇੰਤਜ਼ਾਮ।
ਚੰਗਾ।
ਠੀਕ ਆ, ਤੂੰ ਟੈਨਸ਼ਨ ਲੈਣ ਦੀ ਤੈਨੂੰ ਲੋੜ ਨਹੀਂ, ਮੈਂ ਆਪੇ ਹੀ ਤੈਨੂੰ ਪੜ੍ਹਾਉਂਗੀ।
ਚੰਗਾ।
ਉਹਨੇ ਤਾਂ ਕੀ ਕਰਨਾ ਹੈਗਾ।
ਚੰਗਾ।
ਹਾਂ ਮੈਂ ਜਾਊਂਗੀ ਹੁਣ। ਕਦੋਂ ਕੁ ਆਉਣਗੇ ਭੈਣੇ?
ਭੈਣੇ ਫੋਨ ਕੀਤਾ ਹੋਇਆ, ਬਸ ਆਉਣ ਵਾਲੀ ਨੇ।
ਅੱਛਾ। ਅੱਛਾ, ਆਉਣ ਵਾਲੇ ਨੇ।
ਹਾਂ ਦੋ ਨਾ ਦੋ ਕੁ ਮਿੰਟਾਂ ਨੂੰ।
ਹਾਂ ਵਾਹਵਾ ਟਾਈਮ ਹੋ ਗਿਆ। ਮੈਂ ਕਿਹਾ ਘਰੇ ਵੀ ਸਾਰੇ ਕੰਮ ਤਾਂ।
ਨਾ ਕੋਈ ਨਾ ਭੈਣੇ, ਆਉਣ ਵਾਲੀ ਨੇ, ਦੋ ਕੁ ਮਿੰਟਾਂ ਨੂੰ ਆਉਣ ਵਾਲੀ ਨੇ, ਬਸ ਪਹੁੰਚਣ ਵਾਲੀ ਨੇ।
ਹੋਰ ਮੈਂ ਤਾਂ ਕੱਪੜੇ ਲੀੜੇ ਸਾਰੇ ਧੋਣ ਵਾਲੇ ਪਏ ਨੇ ਘਰੇ।
ਬਸ ਇੱਥੇ ਹੀ ਕਹਿੰਦੇ ਸੀ ਆ ਗਏ ਅਸੀਂ।
ਅੱਛਾ, ਫਿਰ ਭੈਣੇ ਵਿਆਜ ਬੂਜ ਕੀ ਲੈਂਦੇ ਹੈਗੇ?
ਵਿਆਜ ਭੈਣੇ ਕਿਸ਼ਤਾਂ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਰੁਪਈਆ ਤਾਂ ਪੰਜਾਹ ਕੁ ਹਜ਼ਾਰ ਰੁਪਈਆ ਮਿਲਦਾ, ਲੋਨ ਮਿਲਦਾ ਗਾ।
ਲਾਉਣ ਦੇਣਗੇ। ਅੱਛਾ।
ਉਹਦੇ ਹਿਸਾਬ ਨਾਲ ਕਿਸ਼ਤਾਂ ਕਰ ਲਾਂਗੇ ਆਪਾਂ ਵੀ ਕਿੰਨੀਆਂ ਕਿਸ਼ਤਾਂ ਕਹਿੰਦੇ ਨੇਗੇ ਹੈ ਨਾ ਕਿਸ਼ਤਾਂ ਦੇ।
ਅੱਛਾ। ਹਾਂ, ਜੇ ਕਿਸ਼ਤ ਟੁੱਟ ਟੱਟ ਜੇ ਫਿਰ ਕੋਈ ਵੀ ਵਿਆਜ ਬੂਜ ਲੈਂਦੇ ਕਿ ਕੀ ਕਰ ਲਾਉਂਦੇ ਨੇਗੇ?
ਫਿਰ ਵਿਆਜ ਲਾਉਂਦੇ ਨੇ ਭੈਣੇ, ਲਾਉਂਦੇ ਨੇਗੇ।
ਅੱਛਾ, ਕਿਤੇ ਮੈਂ ਕਿਹਾ ਇੱਕ ਹੁਣ ਆਹ ਚੱਲਿਆ ਹੋਇਆ ਗਰੁੱਪ ਜਿਹਾ ਅ, ਬੁੜੀਆਂ ਵਾਲਾ ਹੀ ਹੈਗਾ, ਉਹਦੇ 'ਚ ਐਂ ਕਹਿੰਦੇ ਨੇ ਵੀ ਜੇ ਇੱਕ ਕਿਸ਼ਤ ਨਾ ਭਰੇ ਵਿੱਚੋਂ, ਉਹ ਸਾਰਿਆਂ ਨੂੰ ਭਰਨੀ ਪੈ ਜਾਂਦੀ ਹੈ।
ਕਿਸ਼ਤਾਂ ਤਾਂ ਹੁਣ ਟਾਈਮ ਨਾਲ ਹੀ ਭਰਨੀਆਂ ਪੈਣਗੀਆਂ। ਹਾਂ,
ਐਂ ਤਾਂ ਨਹੀਂ ਕਿਤੇ ਹੈਗਾ ਇਹਦੇ 'ਚ?
ਆਏਂ ਆਪਾਂ ਗੱਲ ਕਰ ਲਾਂਗੇ ਭੈਣੇ ਉਹਨਾਂ ਨਾਲ।
ਹੈਂ?
ਹਾਂ, ਗੱਲ ਕਰ ਲਾਂਗੇ ਕਿਵੇਂ ਕਹਿੰਦੇ।
ਮੈਂ ਕਿਹਾ ਆ ਕਰ ਲਈ ਵੀ ਹੁਣ ਇੱਕ ਲੈ ਕੇ ਆਲਾ ਪੰਜਾਹ ਹਜ਼ਾਰ ਭੱਜ ਜੇ, ਮੁੜ ਕੇ ਭਰੇ ਨਾ, ਆਪਾਂ ਨੂੰ ਨਾ ਪੈ ਜਾਣਾ।
ਨਾ ਨਾ, ਆਪਾਂ ਗੱਲ ਕਰ ਲਾਂਗੇ ਭੈਣੇ।
ਹਾਂ, ਮੈਂ ਕਿਹਾ ਵੀ ਐਂ ਵੀ ਕਹਿੰਦੇ ਨੇ ਨਾ, ਸੁਣਦੇ ਆਂਗੇ। ਮੈਂ ਲੋਨ ਤਾਂ ਲੈਤਾ ਨਹੀਂ, ਮੈਂ ਤਾਂ ਪਹਿਲੀ ਵਾਰੀ ਅੱਜ ਮੈਨੂੰ ਲੋੜ ਸੀਗੀ, ਮੈਂ ਤਾਂ ਕਰਕੇ ਲੈਣਾ ਗਾ।
ਹੂੰ, ਅਸੀਂ ਤਾਂ ਆਪ ਪਹਿਲੀ ਵਾਰੀ ਲੈਨੇ ਹੈਗੇ ਭੈਣੇ, ਕਿਹੜਾ ਲੈਤਾ ਗਾ ਪਹਿਲਾਂ ਕਦੇ ਕਿ ਅਸੀਂ।
ਮੈਨੂੰ ਪਤਾ ਨਹੀਂ ਹੈਗਾ।
ਹਾਂ, ਪਹਿਲਾਂ ਖੋਲ ਲਾਂਗੇ ਆਪਾਂ ਉਹਨਾਂ ਨਾਲ ਸਾਰੀ ਗੱਲ।
ਹਾਂ, ਇਹ ਗੱਲ ਭੈਣੇ ਪਹਿਲਾਂ ਖੋਲ ਲਈ। ਮੈਂ ਕਾਹਨੂੰ ਲੈਂਦੀ ਸੀ ਭੈਣੇ ਲੋਨ, ਮੈਨੂੰ ਤਾਂ ਡਰ ਲੱਗਦਾ ਲੋਨਾਂ ਲਾਣਾ ਤੋਂ। ਮੈਂ ਤਾਂ ਕੁੜੀ ਦੀ ਫੀਸ ਭਰਨੀ ਆ, ਇਹਦੇ ਕਰਕੇ ਮੈਂ ਮੱਥਾ ਮਾਰਦੀ ਫਿਰਦੀ ਹਾਂ।
ਹੂੰ, ਇਹ ਤਾਂ ਹੈਗੇ ਭੈਣੇ, ਘਰ ਦੀਆਂ ਮਜਬੂਰੀਆਂ ਕਰਕੇ ਲੈਨੇ ਆਪਾਂ, ਹੁਣ ਕਾਹਨੂੰ ਫਸਦੇ ਆਂਗੇ।
ਹਾਂ ਮੈਂ ਹਾਂ ਮੈਨੂੰ
ਲਓ ਉਹ ਆ ਗਏ ਲਾਉਣ ਵਾਲੇ ਵੀ ਫਿਰ।
ਚੱਲ ਵਧੀਆ ਹੋ ਗਿਆ, ਆ ਗਏ।
ਕੁਰਸੀ ਮੈਂ ਰੱਖਾਂ।
ਆ ਜਾਓ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰੀਆਂ ਲੇਡੀਜ਼ ਆ ਗਈਆਂ ਜੀ?
ਹਾਂਜੀ, ਆ ਗਏ ਸਰ।
ਠੀਕ ਹੈ ਜੀ। ਜੇ ਕਿਸੇ ਨੇ ਕੋਈ ਗੱਲਬਾਤ, ਇੱਕ ਪੰਜ ਜਣੇ ਚਾਹੀਦੇ ਸੀ ਸਾਨੂੰ, ਪੰਜ ਕਿਹਾ ਸੀ ਜੀ।
ਉਹ ਆ ਗਏ।
ਆ ਗਈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਸਾਰਿਆਂ ਕੋਲ ਆਧਾਰ ਕਾਰਡ ਤਾਂ ਹੈਗੇ ਨੇ ਜੀ ਆਪਣੇ ਕੋਲ?
ਹਾਂਜੀ, ਹੈਗੇ ਨੇ ਸਰ।
ਠੀਕ ਹੈ ਜੀ। ਦੇਖੋ ਜੀ, ਮੈਂ ਤੁਹਾਨੂੰ ਕੁਛ ਗੱਲਾਂ ਲੋਨ ਬਾਰੇ ਪਹਿਲਾਂ ਕਲੀਅਰ ਕਰ ਦਿਆਂ ਵੀ ਇੱਕ ਤਾਂ ਜਿਹੜਾ ਲੋਨ ਹੈ ਇਹ ਪੰਜਾਹ ਹਜ਼ਾਰ ਰੁਪਏ ਦਾ ਲੋਨ ਆ, ਜਿਹਦੇ 'ਚੋਂ ਅੜਤਾਲੀ ਸੌ ਸੱਠ ਰੁਪਏ ਤੁਹਾਡਾ ਫਾਈਲ ਖਰਚਾ ਕੱਟਿਆ ਜਾਊਗਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਅਤੇ ਤੀਹ ਕਿਸ਼ਤਾਂ ਹੋਣਗੀਆਂ, ਦੋ ਹਜ਼ਾਰ ਰੁਪਇਆ ਮਹੀਨਾ ਕਿਸ਼ਤ ਹੋਊ ਜੀ ਇਹਦੀ।
ਠੀਕ ਹੈ ਜੀ।
ਠੀਕ ਹੈ ਨਾ ਜੀ। ਦੂਜੀ ਗੱਲ, ਮੰਨ ਲਓ ਲੋਨ 'ਚੋਂ ਕੋਈ ਕਿਸ਼ਤ ਮਿਸ ਹੋ ਜਾਂਦੀ ਹੈ ਕਿਸੇ ਮੈਂਬਰ ਦੀ, ਤਾਂ ਉਹ ਤੁਹਾਨੂੰ ਸਾਰਿਆਂ ਨੂੰ ਰਲ ਕੇ ਭਰਨੀ ਪੈਣੀ ਆ।
ਹਾਂਜੀ। ਹਾਂਜੀ।
ਬਾਅਦ ਦੇ ਵਿੱਚ ਤੁਸੀਂ ਕਹੋ ਵੀ ਸਾਨੂੰ ਦੱਸਿਆ ਨਹੀਂ।
ਅੱਛਾ ਸਰ।
ਠੀਕ ਹੈ ਨਾ ਜੀ, ਪਹਿਲਾਂ ਦੱਸਣਾ ਜ਼ਰੂਰੀ ਆ।
ਹਾਂਜੀ ਸਰ।
ਅਤੇ ਇੱਕੇ ਲੋਨ ਅਸੀਂ ਸਿਰਫ ਔਰਤਾਂ ਦੇ ਨਾਮ ਹੀ ਕਰਦੇ ਹਾਂ, ਕਿਸੇ ਜੈਂਟਸ ਦੇ ਜਾਂ ਮਰਦ ਦੇ ਨਾਮ ਨਹੀਂ ਕਰਦੇ ਹੈਗੇ।
ਠੀਕ ਹੈ ਜੀ।
ਠੀਕ ਹੈ ਨਾ ਜੀ। ਇਸ ਕਰਕੇ ਸਾਰੀਆਂ ਕਿਸ਼ਤਾਂ ਭਰਨੀਆਂ ਜ਼ਰੂਰੀ ਨੇ ਅਤੇ ਸਾਰੇ ਰਲ ਮਿਲ ਕੇ ਭਰਨੀਆਂ ਨੇ। ਲੋਨ ਤੁਹਾਨੂੰ ਅੱਜ ਦੇ ਦਾਂਗੇ, ਆਪਦੇ ਜਿਹੜੇ ਕਾਗਜ਼ਾਤ ਤੁਸੀਂ ਲੈ ਕੇ ਆਏ ਹੋ, ਸਾਨੂੰ ਕੋਈ ਆਧਾਰ ਕਾਰਡ ਵਗੈਰਾ ਉਹ ਦੇ ਦਿਓ।
ਉਹ ਹੈਗੇ ਤੁਹਾਡੇ ਕੋਲ ਆਧਾਰ ਕਾਰਡ?
ਆਧਾਰ ਕਾਰਡ ਤਾਂ ਹੈਗੇ ਨੇ ਜੀ। ਜੀ ਆ ਤਾਂ ਹੈ ਧੱਕਾ ਜਿਹਾ ਨਹੀਂ ਹੈਗਾ?
ਅੱਛਾ, ਤੂੰ
ਹਾਂ, ਬਾਹਲਾ ਜਦੋਂ ਵੀ ਸਾਰਿਆਂ ਦੇ ਰਲ ਕੇ ਇੱਕ ਜਾਣਾ ਖਾਂਦਾ ਪੈਸੇ, ਸਾਰਿਆਂ ਨੂੰ ਵੰਡ ਕੇ ਜੇ ਦੇਣੇ ਪੈਂਦੇ ਨੇ ਇਹਨਾਂ ਤਾਂ।
ਇਹ ਤਾਂ ਗੱਲ ਭੈਣ ਜੀ ਇਹ ਹੈ ਵੀ ਤੁਸੀਂ ਆਪ ਦੇਖੋ, ਤੁਹਾਡੇ ਘਰਾਂ 'ਚ ਤੁਹਾਨੂੰ ਪਤਾ ਵੀ ਕਿਹੜਾ ਭਰ ਸਕਦਾ, ਕਿਹੜਾ ਨਹੀਂ ਭਰ ਸਕਦਾ।
ਹਾਂਜੀ। ਭਰ ਸਕਦਾ।
ਸਾਨੂੰ ਤਾਂ ਹੁਣ ਪਤਾ ਨਹੀਂ।
ਹਾਂ। ਊਂ
ਮੇਨ ਦੇਖੋ, ਮੇਨ ਕੌਣ ਹੈ? ਮੇਨ ਆ ਬੀਬੀ ਹੈਗੀ, ਇਹੀ ਲੈ ਕੇ ਆਈ ਹੈ ਤੁਹਾਨੂੰ ਇਕੱਠੇ ਕਰਕੇ।
ਹਾਂਜੀ। ਹਾਂਜੀ, ਇਹੀ ਲੈ ਕੇ।
ਤੁਸੀਂ ਸਾਰੀਆਂ ਕਿਸ਼ਤਾਂ ਇਹਨੂੰ ਜਮ੍ਹਾਂ ਕਰਾਉਣੀਆਂ ਨੇ, ਅਸੀਂ ਇਹ ਤੋਂ ਆ ਕੇ ਫੜ ਕੇ ਲੈ ਜਾ ਕਰਾਂਗੇ।
ਉਹ ਤਾਂ ਚਲੋ ਠੀਕ ਹੈ ਜੀ।
ਇਹ ਤਾਂ ਚੰਗੇ ਮਾੜੇ ਦੇ ਤਾਂ ਮੈਂਬਰ ਦਾ ਤੁਹਾਨੂੰ ਪਤਾ ਜੀ, ਸਾਨੂੰ ਤਾਂ ਦੇਖੋ ਪਤਾ ਨਹੀਂ।
ਸਾਨੂੰ
ਅਸੀਂ ਤਾਂ ਲੋਨ ਦੇਣਾ ਜੀ ਉਹਨੂੰ ਤੁਸੀਂ ਕਹੋਗੇ ਅਸੀਂ ਦੇ ਦਾਂਗੇ।
ਚਲੋ ਠੀਕ ਹੈ ਜੀ।
ਠੀਕ ਹੈ ਨਾ ਜੀ। ਤੁਸੀਂ ਪਹਿਲਾਂ ਹੀ ਜੇ ਕੋਈ ਤੁਹਾਡੇ ਚੋਂ ਲੱਗਦਾ ਵੀ ਮਾੜਾ, ਉਹਨੂੰ ਕੱਢ ਦਿਓ, ਹੋਰ ਪਾ ਲਓ ਨਵਾਂ।
ਠੀਕ ਹੈ। ਠੀਕ ਹੈ ਜੀ।
ਤੇ ਨਾਲੇ ਦੂਜੀ ਗੱਲ ਇਹ ਹੈ,
ਆ ਲਓ ਜੀ ਆਧਾਰ ਕਾਰਡ ਸਾਡਾ।
ਹਾਂ, ਆਧਾਰ ਕਾਰਡ ਦੇ ਦਿਓ ਜੀ।
ਦੂਜੀ ਗੱਲ ਇਹ ਹੈ ਵੀ ਤੁਹਾਡੇ ਨਾ ਘਰ ਵਾਲਿਆਂ ਦਾ ਵੀ ਆਧਾਰ ਕਾਰਡ ਨਾਲ ਚਾਹੀਦਾ ਗਾ।
ਘਰ ਵਾਲਿਆਂ ਦਾ ਜੀ।
ਹਾਂ, ਉਹ ਆਧਾਰ ਕਾਰਡ ਤੁਸੀਂ ਦੇ ਦਿਓ। ਇਹ ਤੁਹਾਨੂੰ ਬਾਕੀ ਅਸੀਂ ਜਦੋਂ ਲੋਨ ਹੋ ਕੱਲ੍ਹ ਨੂੰ ਤੁਹਾਡੇ ਜਾਂ ਪਰਸੋਂ ਨੂੰ ਤੁਹਾਡੀ ਪੇਮੈਂਟ ਪੈ ਜੂਗੀ ਖਾਤਿਆਂ ਦੇ ਵਿੱਚ, ਤੇ
ਹੂੰ
ਅੱਛਾ ਜੀ।
ਕੱਲ੍ਹ ਨੂੰ ਸਾਨੂੰ ਆਧਾਰ ਕਾਰਡ ਉਹਨਾਂ ਦੇ ਜ਼ਰੂਰ ਦੇ ਦਿਓ, ਠੀਕ ਹੈ
ਹਾਂਜੀ।
ਆ ਬਸ ਉਹ ਤੁਸੀਂ ਦਫ਼ਤਰ 'ਚ ਨਾਲ ਹੀ ਲੈ ਆਇਓ ਜੀ, ਜਦੋਂ ਪੇਮੈਂਟ ਪਾਵਾਂਗੇ ਨਾ
ਨਾ?
ਹਾਂਜੀ।
ਬਿਲਕੁਲ,
ਉਦੋਂ ਤੁਸੀਂ ਨਾਲ ਮਤਲਬ ਕਿ ਉੱਥੇ ਦਫ਼ਤਰ 'ਚ ਬਰਨਾਲੇ ਸਾਡੇ ਕੋਲੇ ਲੈ ਆਇਓ, ਅਤੇ ਉਦੋਂ ਹੀ ਆਪਾਂ ਉਹ ਨਾਲ ਦੀ ਨਾਲ ਤੁਹਾਡਾ ਲੋਨ ਆ ਜਿਹੜਾ ਅਕਾਊਂਟ ਦੇ ਵਿੱਚ
ਹਾਂਜੀ ਸਰ, ਅਸੀਂ ਨਾਲ ਹੀ ਨਾਲ ਲੈ ਆਵਾਂਗੇ। ਹਾਂਜੀ, ਸਾਰੇ ਲੈ ਆਵਾਂਗੇ, ਉਦੋਂ ਨਾਲ ਲਿਆਵਾਂਗੇ।
ਇਹ ਕਦੋਂ ਤੱਕ ਪਾਸ ਹੋ ਜਾਣਗੇ ਜੀ?
ਪਾ ਦਾਂਗੇ। ਬਸ ਇਹ ਤਾਂ ਅੱਜ ਆਪਾਂ ਤੁਹਾਡਾ ਕਲੀਅਰ ਕਰਕੇ ਕੱਲ੍ਹ ਨੂੰ ਸਾਰੀ ਕਾਗਜ਼ੀ ਕਾਰਵਾਈ ਹੋ ਜਾਊਗੀ।
ਬਸ ਇੱਕ ਦੋ ਦਿਨਾਂ 'ਚ ਹੀ।
ਪਰਸੋਂ ਤੁਸੀਂ ਆ ਜਾਓ, ਤੁਹਾਨੂੰ ਫੋਨ ਕਰ ਦਾਂਗੇ ਅਸੀਂ ਇੱਧਰ ਇਹਨਾਂ ਮੈਡਮ ਨੂੰ,
ਹਾਂ।
ਕਿੰਨੇ ਸਾਲ ਦਾ ਲੋਨ ਹੈ ਜੀ, ਕਿੰਨਾ ਟਾਈਮ ਚੱਲੇਗਾ ਅਤੇ ਕਿੰਨੀ ਕਿਸ਼ਤ ਹੋਏਗੀ ਜੀ?
ਅਤੇ ਉੱਥੇ ਤੁਸੀਂ ਆ ਜਾਓ। ਤੀਹ ਕਿਸ਼ਤਾਂ ਨੇ ਜੀ ਟੋਟਲ, ਢਾਈ ਸਾਲ ਦਾ ਲੋਨ ਹੋ ਗਿਆ।
ਓਕੇ ਜੀ। ਠੀਕ ਹੈ ਜੀ।
ਦੋ ਹਜ਼ਾਰ ਰੁਪਇਆ ਮੰਥਲੀ ਕਿਸ਼ਤ ਆ, ਪੰਜਾਹ ਹਜ਼ਾਰ ਦਾ ਤੁਹਾਨੂੰ ਲੋਨ ਮਿਲਣਾ, ਜਿਹਦੇ 'ਚੋਂ ਅਠਤਾਲੀ ਸੌ ਸੱਠ ਰੁਪਏ ਖਰਚਾ ਕੱਟਿਆ ਜਾਣਾ।
ਸਰ, ਇਹਦਾ ਵਿਆਜ ਜੀ?
ਵਿਆਜ ਬਸ ਤੁਸੀਂ ਲਾ ਲਓ ਜੀ ਇਹਦਾ,
ਠੀਕ ਹੈ ਜੀ।
ਦਸ ਹਜ਼ਾਰ ਰੁਪਈਆ।
ਠੀਕ ਹੈ ਨਾ ਜੀ, ਦਸ ਕੁ ਹਜ਼ਾਰ ਰੁਪਇਆ ਢਲਦਾ ਜੀ, ਬਸ ਉਹ ਡੇਢ ਕੁ ਰੁਪਇਆ ਜੀ ਜਿਹੜਾ ਸਰਕਾਰੀ ਬੈਂਕਾਂ ਦਾ ਜਿਵੇਂ ਉਨਾ ਹੀ ਆ ਜੀ।
ਠੀਕ ਹੈ ਜੀ।
ਹਾਂ, ਕੋਈ ਬਾਹਲਾ ਵਿਆਜ ਨਹੀਂ ਹੈਗਾ।
ਚੱਲ ਲੋਨ ਸਾਡੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਜ਼ਰੂਰੀ ਹੈ ਜੀ,
ਸਾਨੂੰ ਜ਼ਰੂਰੀ ਲੋੜ ਹੈ ਜੀ।
ਨਹੀਂ, ਲੋਨ ਹੋ ਜੂ, ਹੋ ਜੂਗਾ ਲੋਨ, ਹੋ ਜੂਗਾ ਜੀ, ਠੀਕ ਹੈ ਨਾ?
ਛੇਤੀ ਤੋਂ ਛੇਤੀ ਕਰਿਓ ਸਾਡੇ। ਠੀਕ ਹੈ ਜੀ, ਧੰਨ
ਬਸ ਭਰਨ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਆਪਦੀ ਹੈ।
ਹਾਂਜੀ, ਉਹ ਤਾਂ ਲਵਾਂਗੇ ਭਰਾਂਗੇ।
ਇਹ ਇਹ ਵੀ ਨਾ ਹੋਵੇ ਵੀ ਇੱਕ ਜਾਣੇ ਤੇ ਬੋਝ ਪੈ ਜੇ, ਠੀਕ ਹੈ ਕਿ ਨਹੀਂ?
ਹਾਂਜੀ।
ਇਸ ਤਰੀਕੇ ਨਾਲ ਮਤਲਬ ਕਿ ਲੋਨ ਵੀ ਆਪਦਾ ਉਹ ਜਿਹੇ ਹਿਸਾਬ ਨਾਲ ਲਓ ਜਿਹੜਾ ਤੁਸੀਂ ਭਰ ਸਕੋ।
ਠੀਕ ਹੈ ਸਰ।
ਠੀਕ ਹੈ ਸਰ।
ਬਸ ਠੀਕ ਆ, ਆਪਾਂ ਨੋਟ ਕਰ ਲਓ ਮਾੜਾ ਜਿਹਾ ਇਹਨਾਂ ਦਾ
ਤੇ ਥੋ ਹਾਂ, ਬਾਕੀ ਤੁਹਾਡੇ ਘਰ ਵਾਲਿਆਂ ਦਾ ਆਧਾਰ ਕਾਰਡ ਵਗੈਰਾ ਸਾਨੂੰ ਉਹ ਦੇ ਦਿਓ, ਕਿਉਂਕਿ ਉਹ ਵੀ
ਆਧਾਰ ਕਾਰਡ। ਹਾਂ
ਕੋਈ ਨਾ ਜੀ,
ਜ਼ਰੂਰੀ ਹੈ।
ਉਹ ਸਰ ਦਫ਼ਤਰ 'ਚ ਹੀ
ਉਹ ਦੇ ਜਾਂਗੇ।
ਹਾਂ,
ਫੜਾ ਆਵਾਂਗੇ,
ਹਾਂ,
ਹਾਂਜੀ।
ਅਸੀਂ ਲੈ ਜਾਂਗੇ ਉਸ ਦਿਨ ਹੀ।
ਆ ਮਾੜਾ ਜਿਹਾ ਲਿਖ ਲਓ ਜੀ ਇਹਨਾਂ ਦੇ।
ਲਿਓ ਜੀ।
ਲਿਖਿਓ। ਹਾਂ,
ਬਸ ਕੀ ਕੀ ਨਾਮ ਜੀ ਦੱਸ ਦਿਓ।
ਆ ਦਵਿੰਦਰ ਕੌਰ ਜੀ।
ਬਿੰਦਰ ਕੌਰ ਜੀ।
ਹਾਂਜੀ।
ਹੂੰ, ਵਾਈਫ ਆਫ ਜੀ।
ਕਸਤੂਰੀ ਲਾਲ।
ਅੱਛਾ ਜੀ, ਦੂਜਾ ਜੀ?
ਕਰਮਜੀਤ ਕੌਰ।
ਇਹਨਾਂ ਦੇ ਪਤੀ ਦਾ ਨਾਮ ਜੀ?
ਨੇ ਸਰਪ੍ਰਸਤ ਮਨਜੀਤ ਸਿੰਘ।
ਠੀਕ ਹੈ ਜੀ। ਤੀਜਾ ਜੀ?
ਤੇ ਤੀਜਾ ਹੈਗਾ ਜੀ ਰਾਣੀ ਕੌਰ।
ਠੀਕ ਹੈ ਜੀ। ਇਹਦੇ ਪਤੀ ਦਾ ਨਾਮ ਜੀ?
ਕੇਵਲ ਸਿੰਘ ਜੀ।
ਠੀਕ ਹੈ ਜੀ। ਚੌਥਾ ਜੀ?
ਮਹਿੰਦਰ ਕੌਰ।
ਇਹਨਾਂ ਦੇ ਪਤੀ ਦਾ ਨਾਮ ਜੀ?
ਜਾਗਰ ਸਿੰਘ।
ਠੀਕ ਹੈ ਜੀ। ਪੰਜਵਾਂ ਜੀ?
ਪੰਜਵਾਂ ਹੈਗਾ ਜੀ ਇਹ ਕਰਤਾਰ ਕਰਤਾਰ ਕੌਰ।
ਇਹਨਾਂ ਦੇ ਪਤੀ ਦਾ ਨਾਮ ਜੀ?
ਨੇ ਪਤੀ ਨਾਮ ਹੈਗਾ ਜੀ ਸੁਰਿੰਦਰ।
ਬਸ ਠੀਕ ਹੈ ਜੀ। ਠੀਕ ਹੈ ਜੀ। ਬਾਕੀ ਜਿਹੜੇ ਆਧਾਰ ਕਾਰਡ ਤੁਹਾਡੇ ਘਰ ਵਾਲਿਆਂ ਦੇ ਨੇ, ਉਹ ਤੁਸੀਂ ਪਰਸੋਂ ਨਾਲ ਲਿਆਉਣੇ ਨੇ, ਅਤੇ ਕੱਲ੍ਹ ਸ਼ਾਮ ਤੱਕ ਅਸੀਂ ਤੁਹਾਨੂੰ ਫੋਨ ਕਰ ਦਾਂਗੇ ਜਾਂ ਪਰਸੋਂ ਸੁਬਾਹ ਨੂੰ।
ਉਹ ਲੈ ਆਵਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਸਰ।
ਚੱਲੀਏ ਜੀ ਸਰ ਆਪਾਂ ਹੁਣ।
ਹਾਂ, ਚਲੋ ਚੰਗਾ ਜੀ।
ਠੀਕ ਹੈ ਜੀ।
ਚੰਗਾ।
ਸਤਿ ਸ਼੍ਰੀ ਅਕਾਲ।
ਨਹੀਂ ਗੱਲ ਸੁਣ ਚਾਚੀ, ਸਾਡੇ ਵਾਲੇ ਨੇ ਤਾਂ ਨਹੀਂ ਭੈਣੇ ਮੈਨੂੰ ਦੇਣਾ ਹੈਗਾ ਆਧਾਰ ਕਾਰਡ।
ਹਾਂ। ਤੂੰ ਬਹਾਨਾ ਜਿਹਾ ਲਾ ਕੇ ਲੈ ਲਈ।
ਕੀ ਬਹਾਨਾ ਲਾਉਂਗੀ, ਇਹ ਤਾਂ ਬਹੁਤ ਕੰਜਰ ਬੰਦਾ।
ਤੂੰ ਕਹਿ ਕਹਿ ਦੀ ਬੱਸ ਪਾਸ ਬਣਾਉਣਾ, ਤੇਰਾ ਵੀ ਕਿਰਾਇਆ ਮਾਫ ਹੋ ਜਾਊਗਾ।
ਹਾਂ, ਆਹ ਗੱਲ ਠੀਕ ਹੈ।
ਐਂ ਕਰਕੇ ਲੈ ਲਈ।
ਹਾਂ, ਐ ਪੱਤਾ ਮਾਰ ਕੇ ਲਵਾਂ ਫਿਰ ਤਾਂ ਹਨਾ।
ਹੂੰ, ਹੋਰ।
ਹਾਂ ਲੈ ਇਧਰੋਂ ਮੰਜਾ ਇੱਧਰ ਡਾਲਿਆ ਚੱਕ ਕੇ, ਵਿਹਲਾ ਬੈਠਾ ਹੈ।
ਮੰਜਾ ਦਾ ਡਾਲਿਆ ਤੂੰ ਕਰੇ ਹੀ ਬੀਆਂ ਨੀਵੀਆਂ ਕਰੇ ਆਈ।
ਹਾਂ, ਮੈਂ ਤਾਂ ਘਰੇ ਵੀ ਆ ਨੀਵੀਆਂ।
ਹਾਂ,
ਕੰਮ ਤੁਰੀ ਫਿਰਦੀ ਆ ਕਮਲਿਆ, ਲੜਨਾ ਮੇਰੇ ਨਾਲ ਤੂੰ।
ਕੰਮ ਨੂੰ ਤੂੰ ਕਢਾਉਣੀ ਆ ਰੇਲ ਗੱਡੀ ਦੀ ਲੀ, ਪਤਾ ਹੀ ਆ ਤੇਰੇ ਕੰਮ ਦਾ।
ਕੁਛ ਨਹੀਂ ਹੈਗੀ, ਮੈਂ ਰੀ ਨਹੀਂ ਕਢਾ ਕੇ ਕੁਛ ਨਹੀਂ ਹੁੰਦਾ, ਸਗੋਂ ਤੂੰ ਮੈਨੂੰ ਆਧਾਰ ਕਾਰਡ ਦੇ। ਅੱਜ ਕੱਲ ਤਾਂ ਉਹ ਬਣਦੇ ਹੈਗੇ ਪਾਸ
ਕੀ ਬਣਦੇ ਆ? ਕੋਈ ਪਾਸ ਪੂਸ ਨਹੀਂ ਬਣਦੇ। ਹਾਂ
ਬਣਦੇ ਆ, ਤੂੰ ਦੇ ਮੈਨੂੰ ਪਾਸ ਬਣਾ ਕੇ ਦੇ।
ਨਹੀਂ,
ਮਾਂ ਬੱਸਾਂ ਦੇ ਸਾਡੇ ਬੁੜੀਆਂ ਦੇ ਤਾਂ ਬਣੇ ਨੇ ਤੇ ਬੰਦਿਆਂ ਦੇ ਵੀ ਬਣਦੇ ਨੇ।
ਤੂੰ ਛੇਤੀ ਕਹਿ ਨਾ ਵੀ ਭਗਵੰਤ ਮਾਨ ਨੇ ਬਣਾ ਤੇ।
ਹਾਂ ਬਣਾ ਤੇ ਬਣੂ।
ਹਾਂ, ਰੋਡਵੇਜ ਦਾ ਪਾਸ ਮੇਰਾ ਬਣੂ, ਤੂੰ ਐਂ ਕਹਿ।
ਹਾਂ, ਹੁਣ ਤਾਂ ਬੰਦਿਆਂ ਨੂੰ ਵੀ ਸਹੂਲਤਾਂ ਦੇਤੀਆਂ ਭਗਵੰਤ ਮਾਨ ਨੇ।
ਫਿਰ ਉਹੀ ਹੱਫਲੇ ਪਈ ਪਈ ਸੀ। ਲੈ ਫੜ,
ਹਾਂ ਦੇ ਦੇ, ਬਾਹਲਾ ਹੀ ਵਧੀਆ, ਦੇਖੀ ਸਹੀ ਹੁਣ ਤੂੰ।
ਮੈਂ ਤੈਨੂੰ ਦੱਸਾਂ ਗੱਲ,
ਹੂੰ
ਤੂੰ ਤਾਂ ਮਾੜਾ ਜਿਹਾ ਇਹ ਪਾਟਿਆ ਦੇਖ ਲਈ ਮਾੜਾ ਜਿਹਾ।
ਹਾਂ ਕੋਈ ਨਾ, ਕੁਛ ਨਹੀਂ ਹੁੰਦਾ, ਹੁਣ ਤੂੰ ਦੇਖੀ ਤੂੰ ਚੰਡੀਗੜ੍ਹ ਤੱਕ ਘੁੰਮਿਆ ਕਰੇ ਫਰੀ।
ਹਾਂ ਤੇ ਚੰਡੀਗੜ੍ਹ ਕੀ ਕਰਨ ਜਾਣਾ ਹੈ? ਮੈਂ ਤਾਂ ਅੰਮ੍ਰਿਤਸਰ ਨਹਾਉਣ ਕਰਕੇ ਆਊਂ ਵਧੀਆ ਹੈ। ਚੱਲ ਭਗਵੰਤ ਮਾਨ ਨੇ ਆ ਤਾਂ ਵਧੀਆ ਗੱਲ ਕਰਤੀ ਵੀ ਸਾਡੇ ਵੀ ਪਾਸ ਬਣਾ ਤੇ ਰੋਡਵੇਜ ਤੇ।
ਹਾਂ ਭੈਣ, ਕਿਵੇਂ?
ਹੋਰ ਠੀਕ ਆ ਭੈਣੇ?
ਹਾਂ ਠੀਕ ਹੈ ਭੈਣੇ, ਠੀਕ ਆ।
ਹਾਂ ਚੱਲ ਵਧੀਆ, ਠੀਕ ਚਾਹੀਦਾ।
ਪਹਿਲਾਂ ਵਾਲੀ ਕਿਸ਼ਤ ਤਾਂ ਦੇਖ ਭੈਣੇ ਅਸੀਂ ਤੁਹਾਡੀ ਭਰਤੀ ਸੀ, ਹੁਣ ਉਹ ਕੰਮ ਨਾ ਹੋਵੇ ਕਿਉਂਕਿ ਲਾਂਬੇ ਵਾਲੀ ਗੱਲ ਹੋ ਜਾਂਦੀ ਆ, ਸਾਡੇ ਘਰੇ ਵੀ ਕਲੇਸ਼ ਪੈਂਦਾ ਗਾ।
ਹਾਂ ਭੈਣੇ। ਨਹੀਂ ਭੈਣੇ ਕੋਈ
ਕਹਿੰਦੇ ਵੀ ਸੇ ਤੁਸੀਂ ਨਹੀਂ ਫਿਰ ਕਿਸ਼ਤ ਵਾਲਿਆਂ ਨੂੰ ਮੈਂ ਤੁਹਾਡੇ ਘਰੇ ਭੇਜ ਦੂੰਗੀ, ਤੁਸੀਂ ਆਪੇ ਨਿਬੜਿਆ ਜੀ।
ਹਾਂ ਨਾ ਕੋਈ ਨਾ ਕੋਈ ਨਾ ਭੈਣੇ, ਰੌਲਾ ਨਾ ਪਾ, ਕੋਈ ਨਾ ਲੈਤਾ ਭਰਾਂਗੇ ਵੀ।
ਹਾਂ ਭੈਣੇ, ਅੱਗੇ ਤੋਂ ਨਾ ਇਹ ਗੱਲ ਹੋਵੇ ਚੰਗਾ। ਅੱਜ ਕਿਸ਼ਤ ਵਾਲੇ ਆਉਣਗੇ, ਤੁਸੀਂ ਕਿਸ਼ਤ ਭਰ ਦਿਓ।
ਨਹੀਂ ਭੈਣੇ, ਕੋਈ ਗੱਲ ਨਹੀਂ ਹੁੰਦੀ ਹੈਗੀ। ਚੁੱਪ ਕਰ ਭੈਣੇ, ਚੁੱਪ ਕਰ।
ਆ ਭਾਈ ਕੋਈ ਉਹ ਠੀਕ ਹੋ?
ਸਤਿ ਸ਼੍ਰੀ ਅਕਾਲ।
ਆ ਸਹੀ ਕਹਾ ਭਾਈ, ਕਿਵੇਂ ਗਿਆ ਮਾਇਆ? ਉਹ ਚਾਹ ਪਿਆ ਜੀ।
ਅਸੀਂ ਤਾਂ ਬਾਈ ਉਹ ਲੋਨ ਦੀ ਕਿਸ਼ਤ ਜੀ, ਇਹ ਭੈਣ ਨੇ ਲੋਨ ਲਿੱਤਾ ਸੀਗਾ ਨਾ, ਉਹਦੇ ਬਾਰੇ ਆਏ ਸੀ ਅਸੀਂ ਤਾਂ।
ਪਿਆਤੀ ਪਿਆਤੀ ਚਾਹ।
ਅੱਜ ਆਉਣਗੇ ਉਹ ਕਿਸ਼ਤ ਬਾਰੇ।
ਲੋਨ ਲੋਨ ਲੈਤਾ ਸੀ? ਮੈਨੂੰ ਇਹ ਗੱਲ ਦਾ ਪਤਾ ਭਾਈ।
ਚੱਲ ਠੀਕ ਆ ਭੈਣੇ, ਤੂੰ ਅੱਜ ਗੱਲ ਕਰ ਲਈ, ਨਿਬੇੜ ਕੇ ਭਰੀ ਕਿਸ਼ਤ, ਠੀਕ ਹੈ।
ਆ ਤੈਨੂੰ ਨਹੀਂ ਪਤਾ ਹੈਗਾ, ਤੂੰ ਬਹਿ ਜਾ ਤੇ ਮੈਨੂੰ ਪਤਾ ਮੈਂ ਕਾਹਦੇ ਵਾਸਤੇ ਲੈਤਾ ਸੀਗਾ।
ਹਾਂ, ਮੈਨੂੰ ਲੱਗ ਗਿਆ ਪਤਾ ਸਾਰਾ ਤੇਰਾ, ਲੱਗ ਗਿਆ ਪਤਾ।
ਬਹਿ ਜਾ ਬਹਿ ਜਾ।
ਮੈਂ ਤੈਨੂੰ ਦੱਸਾਂ, ਇਹ ਪੱਚੇਗੀ ਖੂਹ ਕੋਈ ਪੱਚੇਗੀ।
ਹੂੰ
ਦਿੰਦੀ ਸੀ ਕਿਹੜਾ ਐ ਨੂੰ, ਦਿੰਦੀ ਸੀ ਕਿਹੜਾ ਐ ਨੂੰ, ਇੱਥੋਂ ਤੂੰ ਪੁੱਛੀ ਮਾਰੀ ਉੱਥੇ ਮਾਰੀ ਨਹੀਂ, ਤੂੰ ਪੱਚੇਗੀ। ਸਮਝ ਲਿਆ ਕਰ, ਸਮਝ ਲਿਆ ਕਰ।
ਮੈਂ ਸਮਝੀ ਹੋਈ ਆ, ਮੈਨੂੰ ਪਤਾ ਹੈ ਮੇਰੇ ਸਿਰ ਤੇ ਵਜਨ ਆ ਨਾ, ਕੁੜੀ ਦੀ ਫੀਸ ਭਰੀ ਆ, ਕਬੀਲਦਾਰੀ ਦਾ ਹੋਰ ਦੇਣਾ ਲੈਣਾ ਕੀਤਾ। ਤੈਨੂੰ ਪਤਾ ਤਾਂ ਵਿਹਲਾ ਮੰਜੇ ਤੋੜਦਾ ਰਹਿਣਾ, ਹੋਰ ਤੇਰੇ ਕੋਲ ਕੋਈ ਕੰਮ ਨਹੀਂ।
ਮੁੰਡੇ ਤਾਂ ਤੋੜ ਦੇਣਾ। ਚੱਲ ਨਿਕਲ ਇੱਥੋਂ, ਚੱਲ ਚੱਲ ਚੱਲ।
ਮੈਂ ਨਹੀਂ ਜਾਂਦੀ ਗੀ, ਮੈਂ ਨਹੀਂ ਜਾਂਦੀ।
ਤੂੰ ਤਰੋਂ ਬਾਅਦ ਉਹਦਾ ਤੈਨੂੰ ਦੱਸਤੀ ਗੱਲ।
ਕਿਉਂ? ਮੇਰਾ ਵੀ ਘਰ 'ਚ ਹੈਗਾ ਹਿੱਸਾ।
ਹਾਂ, ਤੂੰ ਚੱਲ ਇੱਥੋਂ, ਚੱਲ ਚੱਲ।
ਮੈਂ ਨਹੀਂ ਜਾਂਦੀ। ਤੇਰਾ ਸਿਆਪਾ ਕੀਤਾ, ਤੇਰਾ ਸਿਆਪਾ ਕੀਤਾ ਕੰਜਰ ਦਾ, ਦੇਣਾ ਲੈਣਾ ਲਾ ਨਾ ਲੋਕਾਂ ਦੇ ਕੁੜੀਆਂ ਦੇ ਫੀਸਾਂ ਭਰੀਆਂ ਨਾ ਕੰਜਰਾ, ਆ ਜਾ ਤੂੰ ਮੇਰੇ ਨਾਲ ਐ ਕਰਦਾ, ਕੁੱਤਾ ਕਾਲੇ ਮੂੰਹ ਵਾਲਾ ਕੰਜਰ।
ਵਾਦਾ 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 ਵਸ।